ਆਓ ਜੀ, ਜੀ ਆਇਆਂ ਨੂੰ। ਆਪਣੇ ਪੰਜਾਬ ਵਾਲੇ ਆਹ ਛੱਤ ਨੂੰ ਪਛਾਣਦੇ ਹੋਣਗੇ, ਲਾਲ ਪੱਥਰ ਆ ਜੀ ਆਪਣੇ। ਇਹ ਪਹਿਲਾਂ ਨੁਕਸਾਨ ਵੀ ਬਹੁਤ ਕੀਤਾ ਇਹਨਾਂ ਪੱਥਰਾਂ ਨੇ, ਪਰ ਨਾ ਜਿਵੇਂ ਜਿਵੇਂ ਸਮਾਂ ਲੰਘਦਾ ਬੰਦੇ ਤਬਦੀਲੀਆਂ ਕਰਦੇ ਜਾਂਦੇ ਆ। ਅਸੀਂ ਹੁਣ ਗਾਡਰ ਤਾਂ ਪਾਉਣੇ ਪਾਉਣੇ ਸੀ, ਛੱਤ 4 ਫੁੱਟ ਤੇ ਖਣ ਬਣਾਤਾ ਤੇ ਸੈਂਟਰ ਦੇ ਵਿੱਚ ਨਾ ਤੇ ਪੱਤੀ ਪਾਤੀ ਆਪਾਂ 2 ਇੰਚੀ 2 ਸੂਤ ਦਾ ਮੈਨੂੰ ਲੱਗਦਾ ਇਹ। 2 ਇੰਚੀ 2 ਸੂਤ ਦੀ ਪੱਤੀ ਪਾਤੀ ਆ ਵੀ ਇਹਨੇ ਟੁੱਟਣਾ ਆਹ ਜਗ੍ਹਾ ਤੋਂ ਹੁੰਦਾ ਜਦੋਂ ਟੁੱਟਦਾ ਸੀ। ਹੁਣ ਇਹ ਟੁੱਟਣ ਦਾ ਖਤਰਾ ਹੋ ਗਿਆ ਖਤਮ। ਠੰਡਾ ਬਹੁਤ ਰਹਿੰਦਾ, ਬੈਸਟ ਕੁਆਲਿਟੀ ਆ, ਸਸਤਾ ਪੈਂਦਾ। ਯਾਨੀ ਕਿ 15-16 ਹਜ਼ਾਰ ਦੇ ਪੱਥਰ ਪਏ ਆ ਤੇ 5-6 ਹਜ਼ਾਰ ਦੀ ਪੱਤੀ ਹੋਈ ਪੈ ਗਈ ਇਕੱਲੀ। ਜੇ ਤੁਸੀਂ ਚਾਹੁੰਦੇ ਆ ਵੀ ਇਹਦੇ ਨਾਲ ਦੀ ਬਣ ਵੀ ਜਾਵੇ, ਸੋਹਣੀ ਵੀ ਲੱਗੇ, ਟਾਈਮ ਵੀ ਪਵੇ। ਹੁਣ ਜੇ ਇੰਨੇ ਥਾਂ ਦਾ ਲੈਂਟਰ ਪਾਉਂਦੇ, ਲੈਂਟਰ ਤੇ ਰੁਪਈਆ 1.25 ਲੱਖ ਆਰਾਮ ਨਾਲ ਲੱਗ ਜਾਣਾ, ਨਾਰਮਲ ਜਿਹੀ ਗੱਲ ਆ। ਤੇ ਜੇ ਇਹੀ 25-30 ਹਜ਼ਾਰ ਸਰਦਾ, ਨਾਲੇ ਆਪਾਂ ਨੂੰ ਲੋੜ ਕੀ ਇੰਨੇ ਪੈਸੇ ਲਾਉਣ ਦੀ? ਇਹ ਗਰਾਜਾਂ ਗਰੂਜਾਂ ਤੇ ਪਾ ਸਕਦੇ ਤੁਸੀਂ, ਪਰ ਜਿਹੜੀ ਰਿਸਕ ਨਾ ਲਿਓ। ਜੇ ਤੁਸੀਂ ਪਾਉਣੀ ਆ ਤਾਂ ਪੱਤੀ ਪਹਿਲਾਂ ਰੱਖ ਕੇ, ਗਾਡਰ ਪਾ ਕੇ, ਪੱਤੀ ਪਾ ਕੇ ਉੱਤੇ ਪਾ ਦਿਓ, ਫਿਰ ਇਹਨੂੰ ਕਹਿੰਦੇ ਉੱਤੋਂ ਲਾ ਦਿਓ ਫਰਸ਼। ਉਸ ਤੋਂ ਬਾਅਦ ਉਹਨੂੰ ਝਾਕਣ ਦੀ ਲੋੜ ਨਹੀਂ ਬਾਬਾ, ਜਿੰਨਾ ਟਾਈਮ ਮਰਜ਼ੀ ਕੰਮ ਲਓ। ਸਸਤੀ, ਛੇਤੀ, ਸੋਹਣੀ ਤੇ ਟਾਈਮ ਵੱਧ ਕੱਢੂਗੀ। ਛੱਤ ਬੜੀ ਵਧੀਆ। ਜੇ ਤੁਸੀਂ ਬਾਹਾ ਪੱਤੀਆਂ ਨਹੀਂ ਪਾਉਣੀਆਂ ਤਾਂ ਬਾਲੇ ਵੀ ਪਾ ਸਕਦੇ ਆ, ਪਰ ਪੱਤੀਆਂ ਸਭ ਤੋਂ ਬੈਸਟ ਆ। ਸੋਹਣਾ ਲੱਗਿਆ ਤਾਂ ਜ਼ਰੂਰ ਸ਼ੇਅਰ ਕਰਿਓ। ਇਹ ਪਸ਼ੂਆਂ ਵਾਲੇ ਬਰਾਂਡਿਆਂ ਤੇ ਹੁਣ ਪਾਉਣੋਂ ਹਟ ਗਏ ਆ ਲੋਕ, ਕਾਹਤੋਂ ਡਰ ਗਏ ਸੀ ਥੋੜ੍ਹਾ ਜਿਹਾ, ਕਿਉਂਕਿ ਸਿੱਧੇ ਪੱਥਰ ਪਾ ਦਿੰਦੇ ਸੀ। ਹੁਣ ਸਿੱਧੇ ਪੱਥਰ ਪਾਉਣ ਦੀ ਲੋੜ ਨਹੀਂ, ਐਂ ਪਾ ਕੇ ਥੱਲੇ ਜਦੋਂ ਵਾਲ ਪੱਟੀ ਹੋ ਗਈ, ਬੈਸਟ ਕੁਆਲਿਟੀ। ਪੀਓਪੀ ਕਰਾ ਦੋਗੇ ਤਾਂ ਵੀ ਕੋਈ ਚੱਕਰ ਨਹੀਂ, ਬਾਲੇ ਸਿਉਂਕ ਲੱਗਣ ਦਾ ਡਰ, ਸਿਉਂਕ ਸੂੰਕ ਲੱਗਣ ਦਾ ਡਰ ਨਹੀਂਗਾ। ਸਸਤਾ ਸਾਰਨ ਦਾ, ਥੱਲੇ ਪੀਓਪੀ ਕਰਾ ਕੇ, ਰੈਡੀ ਕਰਾ ਕੇ ਲੈਂਟਰ ਬਣਾ ਸਕਦੇ। ਧੰਨਵਾਦ ਜੀ।